ਪਟਿਆਲਾ ਦੇ ਵਿੱਚ ਐਨਕਾਊਂਟਰ ਹੋਇਆ, ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ ਔਰ ਗੈਂਗਸਟਰ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ, ਜੋ ਜਾਣਕਾਰੀ ਹੈ ਸਾਡੇ ਕੋਲ। ਤੇ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋ ਗਿਆ। ਗੈਂਗਸਟਰ ਦਾ ਨਾਮ ਹੈ ਗੁਰਪ੍ਰੀਤ ਸਿੰਘ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗੋਲਡੀ ਢਿੱਲੋਂ ਗੈਂਗ ਦਾ ਇਹ ਗੁਰਗਾ ਦੱਸਿਆ ਜਾ ਰਿਹਾ ਹੈ। ਗੈਂਗਸਟਰ ਤੋਂ ਛੇ ਪਿਸਤੌਲ, ਚਾਲੀ ਤੋਂ ਪੰਜਾਹ ਕਾਰਤੂਸ ਵੀ ਬਰਾਮਦ ਹੋਏ ਨੇ। ਮੁਲਜ਼ਮ ਦੇ ਉੱਤੇ ਪੰਜ ਪਰਚੇ ਦਰਜ ਨੇ ਤੇ ਹੁਣ ਛੇਵਾਂ ਵੀ ਹੋ ਗਿਆ ਹੋਏਗਾ। ਪੁਲਿਸ ਨੂੰ ਇਸ ਦੀ ਭਾਲ ਸੀ। ਖੈਰ ਪੁਲਿਸ ਇਸ ਤੱਕ ਪਹੁੰਚਦੀ ਉਸ ਤੋਂ ਪਹਿਲਾਂ ਹੀ ਇਸਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਾਇਰਿੰਗ ਹੋਈ ਦੋਵੇਂ ਪਾਸੇ ਤੋਂ, ਫਿਰ ਜਾ ਕੇ ਗੈਂਗਸਟਰ ਦੇ ਵੀ ਲੱਗੀ, ਜ਼ਖਮੀ ਹੋ ਗਿਆ। ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਰੁਖ ਕਰਦੇ ਹਾਂ, ਮਨੋਜ ਸ਼ਰਮਾ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ ਪਟਿਆਲਾ ਤੋਂ। ਮਨੋਜ, ਕਿੱਥੇ ਪੂਰਾ ਘਟਨਾਕ੍ਰਮ ਪਟਿਆਲਾ ਦੇ ਵਿੱਚ ਵਾਪਰਿਆ? ਪੁਆਇੰਟ ਨੰਬਰ ਦੋ, ਇਹ ਗ੍ਰਿਫਤਾਰੀ ਹੁਣੇ ਹੋਈ ਹੈ ਜਾਂ ਇਹ ਰਿਕਵਰੀ ਦੇ ਲਈ ਲੈ ਕੇ ਗਈ ਸੀ ਪੁਲਿਸ? ਮਨੋਜ।
ਜੀ ਬਿਲਕੁਲ ਗੌਰਵ ਜੀ, ਮੈਂ ਦੱਸ ਦਿਆਂ ਕਿ ਪੁਲਿਸ ਨੂੰ ਇਨਪੁਟ ਮਿਲੀ ਸੀ, ਸੂਚਨਾ ਮਿਲੀ ਸੀ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਉਰਫ ਬੱਬੂ ਹੈ, ਉਹ ਹਥਿਆਰ ਲੈ ਕੇ ਆ ਰਿਹਾ ਆਪਣੇ ਹੈਂਡਲਰ ਸਨੀ ਜਿਹੜਾ ਯੂ ਐਸ ਏ ਚ ਹੈ, ਉਹਦੇ ਇਸ਼ਾਰੇ ਤੇ ਨੇ ਪੰਜ ਜਿਹੜੇ ਪਿਸਟਲ ਨੇ ਉਹ ਲੈ ਕੇ ਤੇ ਚਾਲੀ ਪੰਜਾਹ ਕਾਰਤੂਸ ਲੈ ਕੇ ਉਹ ਆ ਰਿਹਾ, ਸਪਲਾਈ ਕਰੇਗੇ ਕਿਸੇ ਹੋਰ ਵਾਰਦਾਤ ਦੇ ਲਈ ਇਸਤੇਮਾਲ ਕੀਤੇ ਜਾਣਗੇ। ਤੇ ਇਸ ਤੋਂ ਬਾਅਦ ਜਦੋਂ ਸੀਆਈਏ ਸਟਾਫ ਸਰਹੰਦ ਰੋਡ ਦੇ ਉੱਪਰ ਨਾਕਾਬੰਦੀ ਦੌਰਾਨ ਇਸ ਨੂੰ ਰੋਕ ਦਿੱਤਾ, ਇਸ ਦੇ ਵੱਲੋਂ ਪੁਲਿਸ ਦੇ ਉੱਪਰ ਤਿੰਨ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇੱਕ ਗੋਲੀ ਹੈ ਜਿਹੜੀ ਉਹ ਗੱਡੀ ਦੇ ਵਿੱਚ ਲੱਗਦੀ ਹੈ, ਬਲੈਰੋ ਜਿਹੜੀ ਪੁਲਿਸ ਦੀ ਗੱਡੀ ਸੀ ਸੀਆਈਏ ਸਟਾਫ ਪਟਿਆਲਾ ਦੀ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਜਵਾਬੀ ਫਾਇਰਿੰਗ ਕਰਦੀ ਹੈ ਤਾਂ ਇਸ ਨੂੰ ਗੋਲੀ ਲੱਗਣ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਲਹਾਲ ਇਹਦੇ ਕੋਲੋਂ ਪੰਜ ਜਿਹੜੇ ਪਿਸਟਲ ਨੇ, ਚਾਲੀ ਪੰਜਾਹ ਕਾਰਤੂਸ ਨੇ, ਉਹ ਬਰਾਮਦ ਹੋਏ ਨੇ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਮੌਕੇ ਤੇ ਪਹੁੰਚੇ ਨੇ ਤੇ ਉਸ ਤੋਂ ਬਾਅਦ ਹੁਣ ਅੱਗੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਪਿਸਟਲ ਨੇ ਇਹ ਅੱਗੇ ਇਸ ਨੇ ਕਿਸ ਨੂੰ ਸਪਲਾਈ ਕਰਨੇ ਸੀ, ਕਿਉਂਕਿ ਖੁਦ ਇਹ ਅਪਰਾਧੀ ਹੈ, ਗੈਂਗਸਟਰ ਹੈ ਤੇ ਯੂ ਐਸ ਏ ਦੇ ਵਿੱਚ ਇੱਕ ਸਨੀ ਨਾਮ ਦਾ ਜਿਹੜਾ ਹੈਂਡਲਰ ਹੈ ਉਹਦੇ ਇਸ਼ਾਰੇ ਦੇ ਉੱਪਰ ਇਸ ਨੇ ਇਹ ਅਸਲਾ ਲਿਆ ਸੀ ਤੇ ਅੱਗੇ ਇਸ ਨੇ ਆਪਣੇ ਕਿਸੇ ਸਾਥੀ ਨੂੰ ਦੇ ਕੇ ਕੋਈ ਵੱਡੀ ਵਾਰਦਾਤ ਕਰਾਉਣੀ ਸੀ ਜਾਂ ਅੱਗੇ ਹੋਰ ਕਿਸੇ ਗੈਂਗਸਟਰ ਨੂੰ ਦੇਣ ਜਾ ਰਿਹਾ ਸੀ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਹਾਲ ਦੀ ਘੜੀ ਜਿਹੜੀ ਕੁਝ ਸਮਾਂ ਪਹਿਲੇ ਹੀ ਐਨਕਾਊਂਟਰ ਹੋਇਆ ਉਹਦੇ ਵਿੱਚ ਇਸ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਪਟਿਆਲਾ ਦੇ ਸਰਹੰਦ ਰੋਡ ਦੇ ਉੱਤੇ ਗੋਲਡੀ ਢਿੱਲੋਂ ਗੈਂਗ ਦੇ ਗੁਰਗੇ ਗੁਰਪ੍ਰੀਤ ਸਿੰਘ ਦਾ ਐਨਕਾਊਂਟਰ ਹੋਇਆ, ਉਸ ਨੂੰ ਕਾਬੂ ਕਰ ਲਿਆ ਗਿਆ। ਜਿਵੇਂ ਜਾਣਕਾਰੀ ਦੇ ਰਹੇ ਸੀ ਮਨੋਜ ਕਿ ਇਹ ਆਪਣੇ ਜਿਹੜੇ ਗੁਰਪ੍ਰੀਤ ਢਿੱਲੋਂ ਗੈਂਗ ਦੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਗੈਂਗਸਟਰ ਨੇ, ਉਹਨਾਂ ਦੇ ਕਹਿਣ ਦੇ ਉੱਤੇ ਹੀ ਹਥਿਆਰ ਤੇ ਸਮਾਨ ਲੈ ਕੇ, ਜਿਹੜਾ ਵੀ ਧਮਾਕਾ ਖੇਜ਼ ਸਮੱਗਰੀ ਹੈ, ਚਾਲੀ ਤੋਂ ਪੰਜਾਹ ਕਾਰਤੂਸ ਲੈ ਕੇ ਜਾ ਰਿਹਾ ਸੀ। ਪੁਲਿਸ ਦੇ ਕੋਲ ਇਨਪੁਟ ਸੀ, ਉਸ ਤੋਂ ਬਾਅਦ ਇਹ ਐਕਸ਼ਨ ਹੋਇਆ। ਫਿਲਹਾਲ ਇਹ ਮੁਲਜ਼ਮ, ਇਹ ਗੈਂਗਸਟਰ ਪੁਲਿਸ ਦੀ ਗ੍ਰਿਫਤ ਦੇ ਵਿੱਚ।